ਹਾਂਜੀ ਦੋਸਤੋ, ਅੱਜ ਆਪਾਂ ਬਣਾਵਾਂਗੇ ਇੰਸਟੈਂਟ ਪ੍ਰੋਟੀਨ ਰਿਚ ਬਰਫੀ ਔਰ ਉਹਦੇ ਲਈ ਮੈਂ ਲਏ ਭੁੱਜੇ ਹੋਏ ਪਾਈਆ ਛੋਲੇ, ਉਹਨਾਂ ਦਾ ਲਾਹ ਲਿਆ ਛਿਲਕਾ ਅਤੇ ਪਾਈਆ ਹੀ ਲਿਆ ਗੁੜ ਅਤੇ ਅੱਧੀ ਕੌਲੀ ਲਈ ਬਦਾਮਾਂ ਦੀ, ਘੱਟ ਵੱਧ ਵੀ ਕਰ ਸਕਦੇ ਹੋ। ਇੱਕ ਚਮਚਾ ਲਿਆ ਮੈਂ ਛੋਟੀ ਇਲਾਇਚੀ ਦਾ ਪਾਊਡਰ ਔਰ ਅੱਧੀ ਕੌਲੀ ਦੇਸੀ ਘਿਓ ਦੀ। ਬਦਾਮਾਂ ਨੂੰ ਪਹਿਲਾਂ ਆਪਾਂ ਫਾਈਨ ਚੌਪ ਕਰਕੇ ਉਹਨਾਂ ਦਾ ਆਪਾਂ ਬਣਾ ਲਾਂਗੇ ਪਾਊਡਰ। ਥੋੜ੍ਹੇ ਜਿਹੇ ਬਦਾਮ ਆਪਾਂ ਟੌਪਿੰਗ ਲਈ ਅਲੱਗ ਰੱਖ ਲਾਂਗੇ ਚੌਪ ਕੀਤੇ ਹੋਏ। ਫਿਰ ਮਿਕਸੀ ਦੇ ਵਿੱਚ ਛੋਲਿਆਂ ਨੂੰ ਪਾ ਕੇ ਉਹਨਾਂ ਦਾ ਆਪਾਂ ਬਣਾਵਾਂਗੇ ਪਾਊਡਰ। ਪਾਊਡਰ ਬਿਲਕੁਲ ਮਹੀਨ ਪੀਸਣਾ ਵਾ। ਅਤੇ ਉਸ ਤੋਂ ਬਾਅਦ ਆਪਾਂ ਇੱਕ ਅਲੱਗ ਪੈਨ ਲੈ ਕੇ ਉਹਨੂੰ ਮੀਡੀਅਮ ਹੀਟ 'ਤੇ ਰੱਖ ਕੇ ਗੁੜ ਕੁੱਟ ਕੇ ਪਾਇਆ ਅਤੇ ਅੱਧਾ ਉਸ ਤੋਂ ਪਾਇਆ ਪਾਣੀ, ਜਿੰਨਾ ਗੁੜ ਉਹਦਾ ਅੱਧਾ ਪਾਣੀ। ਫਿਰ ਆਪਾਂ ਇਹਨੂੰ ਮੀਡੀਅਮ ਹੀਟ 'ਤੇ ਰਿੱਝਣ ਦਿੱਤਾ, ਗੁੜ ਖੁਰ ਗਿਆ ਅਤੇ ਹੁਣ ਮੈਂ ਇਹਦੇ ਵਿੱਚ ਪਾ ਦਿੱਤਾ ਇਲਾਇਚੀ ਪਾਊਡਰ। ਇਲਾਇਚੀ ਪਾਊਡਰ ਪਾ ਕੇ ਇਹਨੂੰ ਦੋ ਮਿੰਟ ਲਈ ਹੋਰ ਪਕਾਉਣਾ। ਨਾ ਇਹਨੂੰ ਇੱਕ ਤਾਰ ਦੀ ਨਾ ਦੋ ਤਾਰ ਦੀ ਚਾਸ਼ਨੀ ਬਣਾਉਣੀ ਆ, ਸਿਰਫ ਆਪਾਂ ਇਹਨੂੰ ਦੋ ਮਿੰਟ ਲਈ ਪਕਾਉਣਾ। ਹੁਣ ਇਹ ਆਪਣੀ ਚਾਸ਼ਨੀ ਤਿਆਰ ਆ। ਹੁਣ ਮੈਂ ਭਾਰੀ ਤਲੇ ਵਾਲੀ ਲਈ ਕੜਾਹੀ, ਉਹਦੇ ਹੁਣ ਮੈਂ ਰੱਖਿਆ ਲੋ ਹੀਟ ਦੇ ਉੱਪਰ ਅਤੇ ਦੋ ਵੱਡੇ ਚਮਚ ਪਾਏ ਦੇਸੀ ਘਿਓ ਦੇ। ਹੁਣ ਉਹਦੇ ਵਿੱਚ ਆਪਾਂ ਪਾਵਾਂਗੇ ਬਦਾਮਾਂ ਦਾ ਪਾਊਡਰ, ਉਹਨੂੰ ਦੋ ਮਿੰਟ ਲਈ ਰੋਸਟ ਕੀਤਾ। ਫਿਰ ਮੇਰੇ ਕੋਲ ਨਾਰੀਅਲ ਦਾ ਬੁਰਾਦਾ ਪਿਆ ਸੀ, ਦੋ ਚਮਚ ਉਹ ਪਾਏ, ਉਹਨੂੰ ਵੀ ਰੋਸਟ ਕਰਕੇ ਫਿਰ ਆਪਾਂ ਜਿਹੜਾ ਚਨਿਆਂ ਦਾ ਪਾਊਡਰ ਆ ਉਹ ਪਾ ਕੇ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਮਿਕਸ ਕਰਨਾ ਤਾਂ ਕਿ ਘਿਓ ਇੱਕਸਾਰ ਹੋ ਜਾਵੇ ਔਰ ਹੀਟ ਆ ਜਿਹੜੀ ਉਹ ਲੋ ਹੋਣੀ ਚਾਹੀਦੀ ਹੈ। ਘਿਓ ਇੱਕਸਾਰ ਹੋ ਗਿਆ। ਹੁਣ ਮੈਂ ਇੱਥੇ ਇੱਕ ਚਮਚ ਹੋਰ ਵੱਡਾ ਭਰ ਕੇ ਦੇਸੀ ਘਿਓ ਦਾ ਪਾਇਆ। ਇਹ ਆਪਸ਼ਨਲ ਆ ਕਿ ਤੁਸੀਂ ਹੋਰ ਘਿਓ ਐਡ ਕਰਨਾ ਜਾਂ ਨਹੀਂ ਕਰਨਾ। ਔਰ ਇੱਕ ਗੱਲ ਦਾ ਧਿਆਨ ਰੱਖਣਾ, ਜੋ ਇਹ ਹੀਟ ਆ ਉਹ ਲੋ ਹੋਣੀ ਚਾਹੀਦੀ ਆ ਔਰ ਲਗਾਤਾਰ ਹਿਲਾਉਂਦੇ ਰਹਿਣਾ ਚਾਹੀਦਾ। ਅਤੇ ਹੁਣ ਇਹ ਆਪਣਾ ਜਿਹੜਾ ਮਟੀਰੀਅਲ ਆ ਉਹਦੀ ਸਮੈਲ ਆਉਣੀ ਸ਼ੁਰੂ ਆ ਗਈ ਆ ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਾਸ਼ਨੀ। ਚਾਸ਼ਨੀ ਪਾ ਕੇ ਗੈਸ ਕਰਤਾ ਬੰਦ, ਕਿਉਂਕਿ ਆਪਣੀ ਚਾਸ਼ਨੀ ਵੀ ਗਰਮ ਆ ਅਤੇ ਜਿਹੜਾ ਆਪਣਾ ਹੈਗਾ ਮਟੀਰੀਅਲ ਉਹ ਵੀ ਗਰਮ ਆ। ਹੁਣ ਆਪਾਂ ਇਹਨੂੰ ਮਿਕਸ ਕਰਦੇ ਹਾਂ ਅਤੇ ਇੱਕ ਡੋਅ ਦੀ ਤਰ੍ਹਾਂ ਬਣ ਜੂ ਅਤੇ ਕੜਾਹੀ ਵਿੱਚ ਇਕੱਠਾ ਹੋਣ ਲੱਗ ਜਾਊਗਾ। ਅਤੇ ਦੋਸਤੋ, ਇਹਦੀ ਪੂਰੀ ਮੇਜ਼ਰਮੈਂਟ ਜਿਹੜੀ ਉਹ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤੀ ਹੋਈ ਹੈ। ਅਤੇ ਹੁਣ ਆਪਾਂ ਇਹਨੂੰ ਸੈੱਟ ਕਰਨ ਲਈ ਕਿਸੇ ਟਰੇ ਜਾਂ ਥਾਲੀ ਵਿੱਚ ਥੋੜ੍ਹਾ ਦੇਸੀ ਘਿਓ ਪਾ ਕੇ ਉਹਨੂੰ ਗਰੀਸ ਕਰਾਂਗੇ। ਡੋਅ ਨੂੰ ਉਹਦੇ ਵਿੱਚ ਰੱਖ ਕੇ ਚੰਗੀ ਤਰ੍ਹਾਂ ਪ੍ਰੈਸ ਕਰਾਂਗੇ। ਪ੍ਰੈਸ ਕਰਨ ਤੋਂ ਬਾਅਦ ਉਹਦੇ ਵਿੱਚ ਆਪਾਂ ਜਿਹੜੇ ਹੈਗੇ ਬਦਾਮ ਥੋੜ੍ਹੇ ਜਿਹੇ ਚੌਪ ਕੀਤੇ ਹੋਏ ਰੱਖੇ ਸੀ, ਟੋਪਿੰਗ ਦੇ ਉੱਪਰ ਫੈਲਾ ਕੇ ਉਹਨੂੰ ਵੀ ਥੋੜ੍ਹਾ ਪ੍ਰੈਸ ਕਰਾਂਗੇ ਅਤੇ ਸੈੱਟ ਹੋਣ ਲਈ ਚਾਰ ਤੋਂ ਪੰਜ ਘੰਟੇ ਲਈ ਰੱਖਾਂਗੇ। ਅਤੇ ਜੇ ਕਿਸੇ ਆਪਾਂ ਇਹ ਬਰਫੀ ਨਹੀਂ ਬਣਾਉਣੀ ਤਾਂ ਆਪਾਂ ਲੱਡੂ ਵੀ ਬਣਾ ਸਕਦੇ ਹਾਂ। ਹੁਣ ਇਹ ਚਾਰ ਘੰਟੇ ਹੋ ਗਏ ਆ ਘੱਟੋ ਘੱਟ, ਇਹ ਸੈੱਟ ਹੋ ਗਿਆ ਅਤੇ ਆਪਾਂ ਇਹਦੇ ਬਰਫੀ ਦੇ ਪੀਸ ਕੱਟਦੇ ਹਾਂ। ਔਰ ਇਹ ਜੋ ਬਰਫੀ ਆ ਬਹੁਤ ਹੀ ਹੈਲਦੀ ਆ ਔਰ ਇਹ ਪ੍ਰੋਟੀਨ ਰਿਚ ਆ ਔਰ ਜਲਦੀ ਬਣ ਜਾਂਦੀ ਆ। ਅਤੇ ਇਹਦੇ ਦੇਖੋ ਜੀ, ਹੁਣ ਆਪਾਂ ਪੀਸ ਕੱਟ ਲਏ ਆ। ਇਹ ਬਹੁਤ ਹੀ ਟੇਸਟੀ, ਬਹੁਤ ਹੀ ਸਵਾਦੀ ਬਣਦੀ ਆ। ਦੋਸਤੋ, ਅਗਰ ਤੁਹਾਨੂੰ ਮੇਰੀ ਰੈਸਪੀ ਅੱਛੀ ਲੱਗੀ ਤੇ ਕਮੈਂਟ ਕਰਿਓ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।